ਉਹਨਾਂ ਤੋਂ ਬਾਅਦ ਸਰਦਾਰ ਹਾਕਮ ਸਿੰਘ ਜੀ ਬਰਾੜ। ਉਹਨਾਂ ਤੋਂ ਬਾਅਦ ਸਰਦਾਰ ਗੁਰਮਿੰਦਰ ਸਿੰਘ ਬੰਟੀ ਟਿੱਬਾ, ਬਹੁਤ ਹੀ ਜਿੱਦਾਂ ਕਹਿੰਦੇ ਆਪਾਂ ਸਾਊ ਤੇ ਡਿਸਿਪਲਿਨ ਵਿੱਚ ਰਹਿਣ ਵਾਲਾ ਖਿਡਾਰੀ, ਹਰ ਵੇਲੇ ਫੈਡਰੇਸ਼ਨ ਦੀ ਮੰਗ ਤੇ ਹਰ ਵੇਲੇ ਹਾਜ਼ਰ। ਇੱਦਾਂ ਦੇ ਖਿਡਾਰੀਆਂ ਦੀ ਜਿਹੜੀ ਇੱਕ ਆ ਉਹ ਸਮਾਜ ਲਈ ਇੱਕ ਉਦਾਹਰਨ ਹੁੰਦੀ ਆ ਕਿ ਇਹੋ ਜਿਹੇ ਬੰਦੇ ਆ ਜਿਹੜੇ ਇੰਨਾ ਖੇਡਦੇ ਆ ਤੇ ਇੰਨਾ ਟੌਪ ਲੈਵਲ ਤੇ ਖੇਡਦੇ ਆ। ਜਾਣ ਵੇਲੇ ਸੰਦੀਪ ਦੇ ਵੀ ਇਹ ਬੋਲ ਸੀ ਵੀ ਫੈਡਰੇਸ਼ਨ ਦੇ ਵਿੱਚ ਜੋ ਬੰਟੀ ਸਹਿਯੋਗ ਕਰਦਾ ਆ, ਉਹ ਲਾਮਿਸਾਲ ਆ। ਉਹਨਾਂ ਤੋਂ ਬਾਅਦ ਸਰਦਾਰ ਖੁਸ਼ਦੀਪ ਸਿੰਘ ਖੁਸ਼ੀ ਦੁੱਗਾ, ਸਪੈਸ਼ਲੀ ਕੈਨੇਡਾ ਤੋਂ ਭਰਾ ਦੀ ਯਾਦ 'ਚ ਖੇਡਣ ਆਇਆ, ਮੈਂਬਰ ਆ, ਆਪਣੇ ਭਰਾ ਸੰਦੀਪ ਦੇ ਕਰਕੇ ਇੱਥੇ ਹਾਜ਼ਰ ਆ। ਸਰਦਾਰ ਸੋਹਣ ਸਿੰਘ ਜੀ ਕੂਨਰ, ਜਿਹੜਾ ਨਿਊਜ਼ੀਲੈਂਡ ਤੋਂ ਸਪੈਸ਼ਲੀ ਸੀਜ਼ਨ ਖੇਡਣ ਵਾਸਤੇ ਆਇਆ। ਸਰਦਾਰ ਸੁਖਜੀਤ ਸਿੰਘ ਜੀ ਸੁੱਖਾ ਭੰਡਾਲ, ਸਾਡਾ ਭਰਾ। ਪਾਲੇ ਭਾਜੀ, ਆਪਣੇ ਟਰੋਫੀ ਫੜੋ। ਸੁਖਜੀਤ ਸਿੰਘ ਜੀ ਸੁੱਖਾ ਭੰਡਾਲ ਦੀ ਟਰੋਫੀ ਜਿਹੜੀ ਹੈ ਗੁਰਪਾਲ ਸਿੰਘ ਜੀ ਮੌਲੀ ਫੜਨਗੇ। ਸਿੰਘ, ਸੰਦੀਪ ਸੁਲਤਾਨ ਸਿੰਘ, ਅਮਨਾ ਲੋਪੋ। ਜਿੱਥੇ ਆਪਣੇ ਬੋਲਾਂ ਦੇ ਨਾਲ ਇਹ ਸਾਰੇ ਦਰਸ਼ਕਾਂ ਨੂੰ, ਖਿਡਾਰੀਆਂ ਨੂੰ ਬੰਨ੍ਹ ਕੇ ਰੱਖਦਾ, ਉੱਥੇ ਫੈਡਰੇਸ਼ਨ ਵਿੱਚ ਵੀ ਬਹੁਤ ਵੱਡਾ ਰੋਲ ਆ। ਸਰਦਾਰ ਨਵਾਬ team season 2022-23, Bay of Plenty, New Zealand. Jand Kosa ਤੇ ਬੰਟੀ ਦੇ ਬੁੱਗਾ ਭਰਾ ਤੇ ਸਾਰੇ ਪਲੇਅਰ ਜਿੰਨੇ ਵੀ ਆਏ ਆ, ਉਹ ਜ਼ਰੂਰ ਇਸ ਮੌਕੇ ਤੇ ਆਉਣ। ਵੱਡੀ ਦੇਣ ਆ ਇਸ ਟੀਮ ਦੀ, ਇਸ ਟੀਮ ਦੇ ਪ੍ਰਮੋਟਰਾਂ ਦੀ ਫੈਡਰੇਸ਼ਨ ਲਈ। 2022-23 ਦੀ ਚੈਂਪੀਅਨ ਟੀਮ ਬਾਬਾ ਸੁਖਚੈਨ ਦਾਸ ਸੰਦੀਪ ਨੰਗਲ ਅੰਬੀਆਂ ਸਪੋਰਟਸ ਕਲੱਬ ਸ਼ਾਹਕੋਟ। ਕੋਚ ਇੰਦਰਪਾਲ ਹੁਣਾਂ ਦੀ ਬੇਨਤੀ ਆ ਵੀ ਜਿੰਨੇ ਵੀ ਖਿਡਾਰੀ ਇੱਥੇ ਬੈਠੇ ਆ ਸ਼ਾਹਕੋਟ ਦੇ, ਉਹ ਸਾਰੇ ਆਉਣ ਮੰਚ ਤੇ। ਸਾਡਾ ਆਜ਼ਾਦ ਕੋਟਲੀ ਵੀਰ, ਉਹ ਵੀ ਸਪੈਸ਼ਲੀ ਸੀਜ਼ਨ ਖੇਡਣ ਲਈ ਸੰਦੀਪ ਭਰਾ ਦੇ ਲਈ ਆਇਆ, ਉਹਦਾ ਵੀ ਬਹੁਤ ਬਹੁਤ ਧੰਨਵਾਦ ਆ ਤੇ ਬਹੁਤ ਤਕੜਾ ਉਹਨੇ ਪ੍ਰਦਰਸ਼ਨ ਕੀਤਾ ਪਿਛਲੇ ਮੈਚਾਂ ਦੇ ਵਿੱਚ। ਇਹਦਾ ਬੈਸਟ ਰੇਡਰ ਸੀ ਸੁੱਖਾ ਬਾਜਵਾ। ਜ਼ੋਰਦਾਰ ਤਾੜੀਆਂ ਮਾਰੋ। ਭਰਾ ਨੂੰ ਇੱਕ ਟਰੋਫੀ ਤੇ ਨਾਲ 31,000 ਰੁਪਇਆ।
ਪਰ ਸੀਜ਼ਨ 2022-23 ਗਗਨ ਸੂਰੇਵਾਲੀਆ, ਉਹਦਾ ਸਨਮਾਨ ਲਾਲਾ ਤੁੰਗਵਾਲੀ ਜੀ ਦਾ ਟੀਮ ਮੈਂਬਰ ਲੈਣ ਡਏ ਆ।